ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਦੋ ਤਾਂ ਗੱਭਣਾਂ ਤੇ ਦੋ ਤਾਜ਼ੀਆਂ ਸੂਈਆਂ। ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਕਿਵੇਂ ਜੀ?
ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਮ ਨਿੰਦਰ ਆ ਜੀ, ਪਿੰਡ ਬਾਲੀਆਂ, ਨੇੜੇ ਧਨੌਲਾ, ਬਰਨਾਲਾ, ਜ਼ਿਲ੍ਹਾ ਸੰਗਰੂਰ ਹੈ ਜੀ। ਮੋਬਾਈਲ ਨੰਬਰ 9501937769 ਜੀ।
ਨੇੜੇ ਆਪਣੇ ਪਿੰਡ ਕਿਹੜਾ ਕਿਹੜਾ ਰਹਿ ਜਾਂਦਾ ਵੀਰੇ?
ਧਨੌਲਾ ਤੇ ਬਰਨਾਲਾ, ਸੰਗਰੂਰ ਜ਼ਿਲ੍ਹਾ ਜੀ ਆਪਣਾ।
ਠੀਕ ਆ ਬਾਈ।
ਬਰਨਾਲਾ ਆਪਾਂ ਨੂੰ 15 ਕਿਲੋਮੀਟਰ ਆ, ਧਨੌਲਾ 10 ਆ ਜੀ, ਸੰਗਰੂਰ 20 ਹੈਗਾ।
ਠੀਕ ਆ ਬਾਈ।
ਹਾਂਜੀ।
ਤੇ ਬਾਈ ਇਧਰੋਂ ਸਟਾਰਟ ਕਰੀਏ?
ਹਾਂਜੀ, ਚਾਰ ਗਾਵਾਂ ਨੇ ਆਪਣੇ ਕੋਲੇ।
ਠੀਕ ਆ।
ਆਫਰ ਵਾਲਾ ਹੀ ਰੇਟ ਆ ਜੀ ਆਪਣਾ, ਕੋਈ ਜ਼ਿਆਦਾ ਰੇਟ ਨਹੀਂ ਹੈਗਾ ਗਾਵਾਂ ਦਾ।
ਅੱਜ ਆਫਰ ਵਾਲਾ ਕੰਮ ਹੀ ਆ ਮਤਲਬ ਕਿ।
ਆਫਰ ਹੀ ਆ ਜੀ। ਇੱਕ ਆਪਣੇ ਕੋਲ ਖੁਰਲੀ ਹੈਗੀ, ਜੇ ਚਾਰੇ ਗਾਵਾਂ ਲਊ ਕੋਈ, ਨਾਲ ਖੁਰਲੀ ਫ੍ਰੀ ਦੇਵਾਂਗੇ ਜੀ।
ਹਾਂ, ਠੀਕ ਆ। ਤੁਸੀਂ ਦੱਸ।
ਹਾਂਜੀ, ਬਾਹਰ ਦੀ ਫਾਈਲ ਆਈ ਹੋਈ ਹੈ ਜੀ, ਤਾਂ ਕਰਕੇ ਆਪਣੇ ਜਮਾਂ ਜਾਇਜ਼ ਰੇਟ 'ਚ ਹੀ ਗਾਵਾਂ ਦੇਣੀਆਂ ਨੇ।
ਠੀਕ ਆ। ਲੈ ਬਾਈ, ਬਾਈ ਕਹਿੰਦਾ ਮੇਰੇ ਲਾਈ ਵੀ ਬਾਹਰ ਦੀ ਫਾਈਲ ਤੇ ਮੈਂ ਜਾਣਾਗਾ, ਤਾਂ ਹੀ ਕਰਕੇ ਅੱਜ ਮੈਂ ਸਸਤੇ ਰੇਟ ਹੋਣਗੇ ਬਿਲਕੁਲ।
ਹਾਂਜੀ ਹਾਂਜੀ, ਜਮਾਂ ਹੀ ਜਾਇਜ਼ ਰੇਟ ਕਰਾਂਗੇ।
ਹਾਂ, ਜਮਾ ਜਾਇਜ਼ ਰੇਟ ਹੋਣਗੇ ਤੇ ਚਾਰੇ ਗਾਵਾਂ ਸੇਲ ਕਰ ਰਹੇ ਅੱਜ ਬਾਈ।
ਹਾਂ,
ਤੇ ਬਾਈ ਆਪਾਂ ਇਧਰੋਂ ਸਟਾਰਟ ਕਰਦੇ ਆਂ, ਜਿਹੜੀ ਆਪਾਂ ਪਹਿਲੇ ਨੰਬਰ ਤੇ ਵਹਿੜ ਦੇਖ ਰਹੇ।
ਜਰਸੀ ਆਈ ਇਹ, ਜਰਸੀ ਨਸਲ ਦੀ ਆਈ, ਸੂਆ ਪਹਿਲਾ।
ਠੀਕ ਆ, ਪਲੂਣ ਸੂੰਦੀ ਆ,
ਇਹ ਦੁੱਗ ਦੇ ਦੰਦ ਕੱਢ ਕੇ ਚੌਕ ਤੇ ਚੱਕਦੀ ਆਈ, ਜੇ ਦੁੱਗੀ ਮੰਨ ਲਈ ਬਾਈ, ਚਾਹੇ ਦੁੱਗੀ ਮੰਨ ਲਈ, ਸੂਆ ਪਹਿਲਾ ਸੂਣਾ ਜੀ।
ਚਾਹੇ ਦੁੱਗੀ ਮੰਨ ਲੈ ਕੋਈ, ਚਾਹੇ ਕੋਈ ਦੁੱਗੀ ਮੰਨ ਲੈ, ਚਾਹੇ ਕੋਈ ਚੌਗੀ ਮੰਨ ਲੈ।
ਹਾਂਜੀ, ਦੋ ਦੰਦ ਹੀ ਆਉਂਦਾ ਬਹੁਤ, ਚੌਕ ਦੇ ਦੰਦ ਤੋੜ ਗਈ।
ਠੀਕ ਆ, ਠੀਕ ਆ ਬਾਈ।
ਹਾਂ ਜੀ, ਫੇਸ ਕੁਆਲਿਟੀ ਦਿਖਾਓ ਜੀ।
ਲੈ ਬਾਈ ਫੇਸ ਕੁਆਲਿਟੀ ਆਪਾਂ ਲੈ ਚੱਲ ਭਰਾ ਉਧਰ ਨੂੰ ਥੋੜਾ ਜਿਹਾ ਥਾਂ ਦਿਖਾਉਣੇ ਆ। ਅੱਡਰ ਯਾਰ ਬਹੁਤ ਕਮਾਲ ਦਾ ਤਿਆਰ ਕਰਦੀ ਹੁੰਦੀ ਆ ਹਨਾ, ਐ ਲੱਗਦਾ ਜਿਵੇਂ ਦੂਜਾ ਸੂਆ ਸੂੰਦੀ ਹੋਵੇ ਨਾ, ਇੰਨੀ ਸਮੀ ਪਲੀ ਆ।
ਹਾਂਜੀ ਵੀਰੇ, 22-23 ਲੀਟਰ ਦੁੱਧ ਕੱਢਣਾ ਇਹਨੇ ਗਾਂ ਨੇ, 22-23 ਲੀਟਰ।
ਕਿੰਨਾ ਕੱਢ ਦੂ ਬਾਈ ਦੁੱਧ?
ਵਧੀਆ, ਇਹਦੀ ਮਾਂ ਥੱਲੇ ਵੀ ਚੰਗਾ ਦੁੱਧ ਸੀਗਾ ਜੀ।
ਲੈ ਬਾਈ ਠੀਕ ਆ। ਲੈ ਬਾਈ ਫੇਸ ਚੈੱਕ ਕਰਾ ਪਹਿਲਾਂ ਤਾਂ ਕਰਮ ਵਾਲੀ ਦਾ।
ਹਾਂਜੀ, ਟਾਈਸਨ ਦਾ ਸੀਮਨ ਲੱਗਿਆ ਬਾਈ,
ਲੈ ਬਾਈ ਛੋਟਾ ਛੋਟਾ ਜਿਹੜਾ ਗਾਹਾਂ ਇਹਦੇ ਸੀਮਨ ਲੱਗਿਆ ਵਾ, ਟਾਈਸਨ ਵਾਲ ਦਾ ਬੱਲਾ, ਜਰਸੀ ਨਸਲ ਦਾ ਬਾਈ ਸੀਮਨ ਲੱਗਿਆ ਵਾ।
ਉਹ ਟਾਈਸਨ ਦਾ ਜੀ, ਜਰਸੀ ਨਸਲ ਦਾ। ਹਾਂਜੀ, ਦਿਖਾਓ ਜੀ।
ਬਾਈ ਕਹਿੰਦਾ ਠੰਡੀ ਸੀਲ ਕਿਵੇਂ ਆ ਭਰਾ?
ਠੰਡੀ ਆ ਪੂਰੀ ਫੁੱਲ ਜੀ। ਬਾਕੀ ਇਹ ਭਲਾਂ ਭਲਾਂ ਕਰ ਗਈ ਮੜੀਆਂ ਆ, ਪਰ ਥਣ ਹੱਥੀ ਚਵਾਈ ਵਾਲਾ ਜੀ।
ਠੀਕ ਆ। ਹਾਂ ਬਾਈ ਠੀਕ ਆ ਬਾਈ। ਲੈ ਬਾਈ ਆਪਾਂ ਥਣ ਦਿਖਾ ਦੇਣਾ ਨੇੜੇ ਤੋਂ, ਬਹੁਤ ਕਮਾਲ ਦਾ ਗੁਲਾਬੀ ਗੁਲਾਬੀ ਕਰਮ ਵਾਲੀ ਦਾ ਅਡਰ, ਗੁਲਾਬੀ ਕਰਮ ਵਾਲੀ ਦਾ ਥਣ ਆ, ਬਹੁਤ ਚੰਗਾ ਥਣ ਆ, ਪੂਰੀ ਵਿੱਥੀ ਤੇ ਲੱਗਿਆ ਵਾ।
ਹਾਂਜੀ
ਬਾਕੀ ਕੱਦ ਵੱਡ ਫੁੱਲ ਆ, ਪੰਜਾਬ ਵਾਲੀ ਜਰਸੀ ਆ। ਲੈ ਬਾਈ ਖੜਨੀ ਖੜਨੀ ਚੈੱਕ ਕਰ ਲਓ ਹਨਾ, ਇੱਕ ਨੰਬਰ ਆ।
ਵੀਰੇ, ਪੂਰੀ 100 ਦੀ 100 ਗਾਂ ਗਈ ਵੀਰੇ।
ਹਾਂ ਬਾਈ 100 ਦੀ 100% ਵੈੜ ਆ।
ਹਾਂ, ਰਾਜੀ ਪੂਰੀ ਫੁੱਲ ਆਈ, ਜਾਨ ਵਾਲੀ ਆ, ਨਵੀਂ ਉਮਰ ਦੀ ਹੈਗੀ।
ਹਾਂ ਬਾਈ ਬਾਕੀ ਬਾਈ ਨੇ ਰਿਕਾਰਡ ਵੀ ਚੰਗਾ ਦੱਸਤਾ, ਤੁਸੀਂ ਅੱਡਰ ਦੀ ਕੁਆਲਿਟੀ ਚੈੱਕ ਕਰ ਲਓ।
ਹਾਈਟ ਦੇਖੋ ਗਾਂ ਦੀ, ਪੂਰੀ ਫੁੱਲ ਆ, ਹਫਤੇ ਦੀ ਕੱਚੀ ਆਈ।
ਅਜੇ ਕਿੰਨੇ ਕੁ ਦਿਨਾਂ ਦੀ ਕੱਚੀ ਆ ਭਰਾ? ਹਫਤੇ ਦੀ ਕੱਚੀ ਆ।
ਹਾਈਟ ਦਿਖਾ ਦਿਓ ਜੀ, ਹਾਈਟ ਪੂਰੀ ਫੁੱਲ ਆਈ, ਬੇਲ ਵੀ ਲੰਬੀ ਹੈਗੀ,
ਲੈ ਬਾਈ ਹਾਈਟ ਚੈੱਕ ਕਰ ਲਓ, ਹਾਈਟ ਫੁੱਲ ਆ ਬਾਈ। ਹਾਂ ਬੇਲ ਬੂਲ ਪੂਰੀ ਲੰਮੀ ਆ, ਇਹ ਨਹੀਂ ਹੈਗਾ ਵੀ ਛੋਟੀ ਜੀ ਵੈੜ ਆ।
ਛੋਟੀ ਨਹੀਂ ਹੈਗੀ ਬਾਈ, ਛੋਟੀ ਮੰਨ ਕੇ ਕੋਈ ਨਾ ਆਵੇ।
ਹਾਂ ਲੈ ਬਾਈ ਥਣ ਚੈੱਕ ਕਰ ਲਓ, ਗੁਲਾਬੀ ਗੁਲਾਬੀ ਥਣ ਆ, ਪੂਰੀ ਵਿੱਥੀ ਦਾ ਥਣ ਲੱਗਾ, ਹੱਥੀ ਚਵਾਈ ਵਾਲਾ ਥਣ ਆ, ਬਹੁਤ ਕਮਾਲ ਦਾ ਥਣ ਲੱਗਿਆ ਵਾ।
ਹੱਥੀ ਚਵਾਈ ਵਾਲੀ ਥਣ ਨਹੀਂ। ਹਾਂ ਜੀ, ਥਣ ਹਜੇ ਕੱਢਣਾ ਇਹਨੇ ਵਧੀਆ।
ਲੈ ਚੱਲ ਭਰਾ, ਕੀ ਮੁੱਲ ਆ ਬਾਈ ਫਿਰ ਜਾਇਜ਼ ਆ?
ਹੋਰ ਰੇਟ ਦਾ ਫੋਨ ਤੇ ਕਰ ਦਾਂਗੇ ਜੀ।
ਠੀਕ ਆ ਬਾਈ, ਲੈ ਚਲੋ ਫਿਰ।
ਹਾਂਜੀ
ਤੁਸੀਂ ਐ ਮੰਨ ਕੇ ਚੱਲੋ ਬਾਈ, ਜਿਹੜੇ ਹਿਸਾਬ ਨਾਲ ਇਹ ਸੂਣ ਤੇ ਆਈ ਖੜੀ ਹੈਗੀ, ਉਸ ਹਿਸਾਬ ਨਾਲ ਹਜੇ ਬੱਸੀਆਂ ਖੜੀਆਂ ਬਾਈ ਦੁੱਗੀਆਂ ਚੌਗੀਆਂ ਕਿ ਨਹੀਂ?
ਹਾਂਜੀ ਹਾਂਜੀ।
ਹਜੇ ਛੋਟੀ ਉਮਰ ਆ, ਦੂਜੇ ਸੂਏ ਨੂੰ ਤਾਂ ਮੈਂ ਕਹਣਾ ਗੱਲਾਂ ਕਰਾਉਣੀਆਂ ਬੈਠਦੇ ਹਨਾ ਬਾਈ।
ਹਾਂਜੀ ਵੀਰੇ।
ਤੇ ਮੁੱਲ ਜਾਇਜ਼ ਹੀ ਹੋਊ ਵੀਰੇ ਫਿਰ?
ਵੀਰੇ ਮੁੱਲ ਜਾਇਜ਼ ਹੋਊਗਾ, ਦੋ ਤਾਂ ਆਪਾਂ ਆਫਰ 'ਚ ਹੀ ਦੇਵਾਂਗੇ ਅੱਜ।
ਠੀਕ ਆ।
ਦੋ ਗਾਵਾਂ ਤਾਂ।
ਠੀਕ ਆ।
ਹਾਂਜੀ, ਆਫਰ ਹੀ ਆਪਣਾ ਜਮਾ ਜਾਇਜ਼ ਮੁੱਲ, ਫੋਨ 'ਚ ਹੀ ਇਹਦੇ ਵੀਡੀਓ 'ਚ ਹੀ ਰੇਟ ਕਰ ਦਾਂਗੇ ਜੀ।
ਠੀਕ ਆ ਭਰਾ।
ਹਾਂਜੀ।
ਅੱਗੇ ਬਾਈ 2 ਨੰਬਰ ਤੇ।
ਇਹ ਦੂਜਾ ਸੂਆ ਸੂਣ ਵਾਲੀ ਹੈ ਜੀ।
ਦੂਜਾ ਸੂਆ ਸੂੰਦੀ ਆ, ਕਿੰਨੇ ਦਿਨ ਬਾਕੀ ਆ?
ਇਹਦਾ ਵੀ ਹਫਤਾ ਬਾਕੀ ਹੈ ਜੀ, ਸਾਫ ਪੂਰੀ ਫੁੱਲ ਸਾਫ ਗਾਂ ਥੱਲੋਂ।
ਤੇ ਕੀ ਰਿਕਾਰਡ ਆ ਦੁੱਧ ਦਾ ਪਿਛਲੇ ਸੂਏ ਦਾ?
ਇਹਨੇ ਵੀ 22-23 ਲੀਟਰ ਕੱਢਣਾ ਜੀ ਦੁੱਧ।
ਠੀਕ ਆ।
ਹਜੇ ਕੱਚੀ ਆ, ਹਫਤਾ ਲਈ 10 ਦਿਨ ਲਏ।
ਲੈ ਬਾਈ ਯਾਰ, ਮੈਂ ਕਹਣਾ ਥਣ ਬਹੁਤ ਚੰਗਾ ਹਨਾ, ਮੱਝਾਂ ਵਰਗਾ ਥਣ ਲੱਗਾ ਵਾ ਕਰਮ ਵਾਲੀ ਦੇ, ਬਹੁਤ ਚੰਗਾ ਥਣ ਲੱਗਾ ਵਾ ਬਾਈ, ਚੈੱਕ ਕਰ ਲਓ, ਮੁੱਠੀ ਵਾਲਾ ਥਣ ਆ, ਜਿਹਨੂੰ ਆਪਾਂ ਕਹਿ ਦਈਏ ਪੂਰਾ ਕਮਾਲ ਦਾ ਥਣ ਲੱਗਾ ਵਾ।
ਹਾਂਜੀ ਹਾਂਜੀ, ਥਣ ਦੇਖੋ ਜੀ। ਹਾਂਜੀ ਹਾਂਜੀ, ਹਜੇ ਤਾਂ ਬਹੁਤ ਕੱਚੀ ਪਈ ਆ ਇਹ, ਹਫਤੇ ਦਾ ਫੁੱਲ ਤਿਆਰ ਹੋ।
ਹਾਂ ਬਾਈ, ਇੱਕ ਹੋਰ ਗੱਲ ਆ ਗਈ ਵੀ ਥਣ ਇੱਕੋ ਜਿਹੀ ਆ, ਚਾਰੇ ਨਹੀਂ ਹੈਗਾ ਵੀ ਕੋਈ ਛੋਟਾ ਜਾਂ ਵੱਡਾ ਹਨਾ।
ਹਾਂਜੀ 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 ਵੀਰੇ।
ਤੇ ਖੋਲ ਲੈ ਭਰਾ ਇਹਨੂੰ ਵੀ ਤੋੜ ਕੇ ਦਿਖਾ ਦਈਏ। ਮੈਂ ਕਹਣਾ ਐਰ ਸ਼ਹਿਰ ਚ ਪੈ ਜਾਂਦੀ ਆ ਹਨਾ।
ਹਾਂਜੀ ਵੀਰੇ, ਐਰ ਸ਼ਹਿਰ ਚ ਪੈ ਜਾਂਦੀ ਹੈ ਜੀ।
ਐਰ ਸ਼ਹਿਰ ਨਾਲ ਅਟੈਚ ਆ ਬਾਈ, ਮੰਗ ਬਹੁਤ ਆ, ਮਿਲਦੀਆਂ ਬਹੁਤ ਘੱਟ ਆ।
ਹਾਂਜੀ ਹਾਂਜੀ, ਮਿਲਦੀਆਂ ਘੱਟ ਆ ਜੀ, ਬਾਕੀ ਫੈਟ ਪਰਸੈਂਟ ਵਧੀਆ ਹੁੰਦੀ ਹੈ ਇਹਨਾਂ ਦੀ।
ਆਪਾਂ ਤੋਰਾ ਤਾਰਾ ਚੈੱਕ ਕਰਾ ਦੇਣਾ, ਬਹੁਤ ਚੰਗਾ ਤੋਰਾ ਬਾਈ, ਤੋਰਾ ਚੈੱਕ ਕਰ ਲਿਓ, ਇੱਕ ਨੰਬਰ ਆ ਕਰਮ ਵਾਲੀ ਦਾ, ਫੁੱਲ ਕੱਦ ਆ, ਫੁੱਲ ਬਰੀਡ ਆ ਬਾਈ, ਐਰ ਸ਼ਹਿਰ ਨਾਲ ਅਟੈਚ ਆ, ਫੈਟ ਫੂਟ ਵੀ ਚੰਗੀ ਆਊ ਕਰਮ ਵਾਲੀ ਦੀ।
ਦੇਖੋ ਜੀ। ਬਾਕੀ ਵੀਰੇ ਆਪਾਂ ਨੇ ਗਾਵਾਂ ਇਹ ਨਮਾਈਆਂ ਨਹੀਂ ਹੈਗੀਆਂ, ਜੇ ਇਹ ਨਮਾਈਆਂ ਹੁੰਦੀਆਂ ਇਹ ਚਮਕਣ ਲੱਗ ਜਾਂਦੀਆਂ।
ਲੈ ਬਾਈ ਸਹੀ ਗੱਲ ਆ, ਜਾਇਜ਼ ਗੱਲ ਆ।
ਹਾਂਜੀ, ਫੇਸ ਦਿਖਾਓ ਜੀ, ਛੋਟੇ ਕੰਨ ਵਾਲੀ ਵੱਛੀ ਹੈ ਜੀ।
ਫੇਸ ਦਿਖਾ ਭਰਾ ਬਣਦਾ ਪਹਿਲਾਂ। ਹਾਂ ਬਾਈ, ਛੋਟਾ ਛੋਟਾ ਕੰਨ ਆ, ਫੁੱਲ ਬਰੀਡ ਆ ਹਨਾ।
ਹਾਂਜੀ, ਦੰਦਾਂ 'ਚ ਹੀ ਆ ਗਾਂ ਦਾ ਇਹ ਹਜੇ।
ਠੀਕ ਆ।
ਹਾਂਜੀ
ਗਾਂ ਬਾਈ ਕਹਿੰਦਾ ਹਜੇ ਇਹ ਦੰਦਾਂ 'ਚ ਹੀ ਆ ਗਈ।
ਹਾਂਜੀ, ਸਿੱਗੀ ਹੋ ਸਕਦੀ ਹੈ।
ਇਹ ਤਾਂ ਬਾਈ ਨਹੀਂ ਹਜੇ ਸੇਲ ਨਹੀਂ ਕਰਦਾ ਸੀਗਾ, ਬਾਈ ਨੇ ਜਾਣਾ ਬਾਹਰ ਹਨਾ ਬਾਈ, ਨਹੀਂ ਤਾਂ ਬਾਈ ਕਹਿੰਦਾ ਮੈਂ ਸਾਂਭ ਕੇ ਇਹ ਤਿਆਰ ਕਰਕੇ ਵੇਚਣੀ।
ਹਾਂਜੀ ਵੀਰੇ। ਹਾਂਜੀ, ਤਿਆਰ ਕਰਕੇ ਤਾਂ ਵਧੀਆ ਰੁਪਈਆਂ ਦੀ ਗਾਂ ਦੀ ਇਹ।
ਹਾਂ ਬਾਈ, ਵਧੀਆ ਰੁਪਈਆਂ ਦੀ ਗਾਂ।
ਹਾਂਜੀ ਵੀਰੇ,
ਤੁਸੀਂ ਪ੍ਰਿੰਟ ਪ੍ਰਿੰਟ ਕਰਮ ਵਾਲੀ ਦਾ ਚੈੱਕ ਕਰ ਲਓ, ਫੁੱਲ ਸਨੱਖ ਬਣਾ ਜਿਹਨੂੰ ਆਪਾਂ ਬੈਠ ਚ ਕਹਿ ਦਈਏ ਹਨਾ।
ਫੁੱਲ ਸਨੱਖ ਬਣਾ ਵੀਰੇ, ਰੇਟ ਜਮਾ ਜਾਇਜ਼ ਹੋਣਗੇ, ਆਫਰ ਵਾਲੀ ਰੇਟ ਹੋਊਗਾ ਇਹਦਾ ਵੀਰੇ।
ਠੀਕ ਆ ਬਾਈ, ਇਹਦਾ ਵੀ ਆਫਰ।
ਹਾਂਜੀ, ਰੇਟ ਆਪਾਂ ਊਂ ਤਾਂ ਵੀਡੀਓ 'ਚ ਵੀ ਕਰ ਦਿੰਦੇ, ਇਹ ਐਂ ਵੀ ਜੇ 2-4 ਦਿਨ ਖੜ ਗਈ ਫਿਰ ਉਹ ਜਿਹਾ ਰੇਟ ਹੋਊ, ਅੱਜ ਆਪਾਂ ਆਫਰ 'ਚ ਹੀ ਦੇ ਦਾਂਗੇ।
ਠੀਕ ਆ। ਲੈ ਬਾਈ, ਖੜਨੇ ਖੜਨੇ ਚੈੱਕ ਕਰ ਲਓ, ਬੈਠ ਦੀ ਇੱਕ ਨੰਬਰ ਆ ਹਨਾ।
ਹਾਂਜੀ ਵੀਰੇ। ਹਾਂਜੀ ਵੀਰੇ,
ਤੇ ਭਰਾ ਫਿਰ ਇਹਦਾ ਕੀ ਮੁੱਲ ਆ?
ਇਹਦਾ ਰੇਟ ਵੀ ਦੋਵਾਂ ਫੋਨ ਤੇ ਹੀ ਕਰ ਦਾਂਗੇ ਜੀ,
ਲੈ ਬਾਈ, ਮੁੱਲ ਜਮਾ ਜਾਇਜ਼ ਹੀ ਹੋਊ ਫਿਰ।
ਜਮਾ ਜਾਇਜ਼ ਹੋਊਗਾ ਜੀ ਵੀਰੇ, ਜਿਹੜਾ ਫੋਨ ਲਾ ਲਿਆ ਗਾਂ ਦੇ ਕੇ ਤੋਰਾਂਗੇ।
ਲੈ ਬਾਈ, ਬਾਈ ਨੇ ਇੱਥੇ ਤੱਕ ਵੀ ਕਹਿਤਾ, ਬਾਈ ਕਹਿੰਦਾ ਚਾਹੇ ਪਹਿਲੇ ਫੋਨ ਤੇ ਫੋਨ ਆਵੇ ਆਪਾਂ ਬੈਠ ਦੇ ਕੇ ਤੋਰਨੀ ਆ।
ਹਾਂਜੀ ਹਾਂਜੀ, ਦੇਵਾਂਗੇ ਕੰਮ।
ਨਾੜਾਂ ਨੂੜਾਂ ਚੈੱਕ ਕਰ ਲਓ ਬਾਈ, ਬਰੀਕੀ ਚ ਨਾੜਾ, ਕੱਲਾ ਕੱਲਾ ਥਣਾ, ਮੁੱਠੀ ਵਾਲਾ ਥਣਾ, ਚਾਰੇ ਥਣ ਨਿਖੜਵੇਂ ਤੇ ਪੂਰੀ ਵਿੱਥੀ ਤੇ ਆ।
ਦੇਖੋ ਜੀ, ਥਣ ਦਿਖਾਓ।
ਉਹ ਠੰਡੀ ਠੰਡੀ ਕਿਵੇਂ ਆ ਭਰਾ?
ਹਾਂਜੀ, ਠੰਡੀ ਹੈ, ਜਮਾ ਠੰਡੀ ਹੈ।
ਠੀਕ ਆ ਬਾਈ।
ਇਹਦਾ ਕੱਚੀ ਬਹੁਤ ਆ ਜੀ, ਬਣਨਾ ਬਹੁਤ ਇਹਨੇ, ਹਫਤੇ ਨੂੰ ਵਧੀਆ ਹੋ ਜੂ ਤਿਆਰ।
ਅੱਗੇ ਬਾਈ 3 ਨੰਬਰ, ਇਹਦੀ ਕੀ ਡਿਟੇਲ ਆ ਬਾਈ?
ਇਹ ਪਹਿਲਾ ਸੂਆ ਸੂਈ ਆ ਜੀ, ਦੰਦ ਚਾਰ ਦੰਦ ਆ ਜੀ,
ਮੂੰਹੋਂ ਚਾਰ ਦੰਦ ਦਾ, ਪਲੂਣ ਸੂਈ ਆ।
ਭਲੂਣ ਸੂਈ ਆ ਜੀ, ਮਗਰ ਇਹ ਜਰਸੀ ਦੀ ਵੱਛੀ ਹੈਗੀ।
ਠੀਕ। ਤੇ ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹਨੂੰ ਹੋ ਗਏ 6-7 ਦਿਨ ਜੀ।
ਠੀਕ ਆ, 6-7 ਦਿਨ ਹੋ ਗਏ ਸੂਈ ਨੂੰ।
ਹਾਂਜੀ ਹਾਂਜੀ।
ਬੱਸੀ ਜਰਸੀ ਦੀ ਆ ਬਾਈ,
ਹਾਂ ਵੀਰੇ, ਆਹ ਵੱਛੀ ਆ, ਨਾੜੂਆ ਨਾਲ ਆ, ਉਹ ਦਿਖਾ ਦਿਓ, ਨਾੜੂਆ ਦਿਖਾ ਦਿਓ ਵੀਰੇ।
ਨਾੜੂਆ ਨਾਲ ਆ ਬਾਈ। ਬੱਸੀ ਚੈੱਕ ਕਰ ਲਓ, ਸਹੀ ਗੱਲ ਆ, ਬਹੁਤ ਕੁਆਲਿਟੀ ਦੀ ਬੱਸੀ ਦਿੱਤੀ ਆ, ਜਰਸੀ ਦੀ ਬੱਸੀ ਆ, ਆਪ HF ਚ ਪੈ ਜਾਂਦੀ ਆ ਨਾ।
ਆਪ HF ਪੈ ਜਾਂਦੀ ਹੈ ਜੀ।
ਹਾਂ, ਕੱਦ ਬੈੱਡ ਫੁੱਲ ਆ, ਪ੍ਰਿੰਟ ਕਰਮ ਵਾਲੀ ਦਾ ਚੰਗਾ, ਸਨੱਖ ਪੁਣਾ ਬੈਡ ਚ ਫੁੱਲ ਆ, ਸਮੀ ਪਲੀ ਚੰਗੀ ਆ, ਫੁੱਲ ਲੰਮੀ ਆ ਗਈ, ਮਸਤੀ ਥੋੜੀ ਜੀ ਕਰਦੀ ਆ ਕਿਉਂਕਿ ਹਾਂ ਬਾਈ ਹਜੇ ਥੋੜੀ ਜੀ ਬੱਚਿਆਂ ਜੀ ਆਪ ਵੀ ਬੱਚਿਆਂ ਜੀ ਪੈਂਦੀ ਆ ਹਨਾ।
ਫੁੱਲ ਆ ਵੀਰੇ, ਹਾਈਟ ਫੁੱਲ ਹਾਈਟ ਦੀ ਹੈ, ਬੇਲ ਵੀ ਲੰਬੀ ਹੈ ਜੀ। ਹਾਂਜੀ ਹਾਂਜੀ ਹਾਂਜੀ, ਥੋੜਾ ਇਹਨੂੰ ਬੱਚੇ ਦਾ ਹੈਗਾ, ਬੱਚੇ ਦਾ ਕਰਦੀ ਹੈ ਜੀ। ਹਾਂਜੀ ਹਾਂਜੀ ਵੀਰੇ।
ਥਣ ਚੈੱਕ ਕਰ ਲਓ ਬਾਈ, ਮੁੱਠੀ ਵਾਲਾ ਥਣਾ, ਪੂਰੀ ਵਿੱਥੀ ਦਾ ਥਣ ਲੱਗਾ, ਚਾਰੇ ਥਣ ਨਿਖੜਵੇਂ ਤੇ ਪੂਰੇ ਗੈਪ ਤੇ, ਨਾੜਾਂ ਨੂੜਾਂ ਕਰਮ ਵਾਲੀ ਦੇ ਬਰੀਕੀ ਚ। ਤੇ ਬਾਈ ਕਿੰਨਾ ਕੁ ਦੁੱਧ ਆ ਹੁਣ ਇਹਦੇ ਥੱਲੇ?
ਦੁੱਧ ਆਪਾਂ 14 ਕਿਲੋ ਚੋ ਕੇ ਲਿਆਈ ਦੀ ਗਾਂ ਦੇ ਥੱਲੇ, ਸੂਈ ਦੀ ਆਪਣੇ ਕੋਲ ਵੀਡੀਓ ਹੈਗੀ ਆ ਜੀ।
ਠੀਕ ਆ, ਠੀਕ ਆ।
ਹਾਂਜੀ
ਸੂਈ ਦੀ ਬਾਈ ਕਹਿੰਦਾ ਆਪਣੇ ਕੋਲ ਵੀਡੀਓ ਹੈਗੀ ਆ 14 ਲੀਟਰ।
ਹਾਂਜੀ ਵੀਰੇ।
ਠੀਕ ਆ।
ਹਾਂਜੀ,
ਤੇ ਕੀ ਮੁੱਲ ਆ ਭਰਾ ਫਿਰ ਇਹਦਾ ਤੁਸੀਂ ਕਿਹਾ ਸੀ?
ਮੁੱਲ ਦਾ ਆਫਰ ਹੀ ਆ ਬਸ ਜੀ, 40,000 ਰੁਪਿਆ।
ਲੈ ਬਾਈ ਜਮਾ ਜਾਇਜ਼ ਮੁੱਲ ਆ ਬਾਈ ਕਹਿੰਦਾ, ਘਰੇ ਦੁੱਧ ਪੀਣ ਨੂੰ ਤਾਂ ਤੁਸੀਂ ਐ ਲਾ ਲਓ ਵੀ ਨਜ਼ਾਰਾ ਲਿਆ ਦੂਗੀ ਕਰਮ ਵਾਲੀ।
ਹਾਂਜੀ
ਇੱਕ ਨੰਬਰ ਥਣ ਆ। ਤੇ ਚਵਾਈ ਕਿਵੇਂ ਆ ਬਾਈ ਫਿਰ?
ਹਾਂਜੀ ਹਾਂਜੀ, ਚਵਾਈ ਇੱਕ ਨੰਬਰ ਆਈ, ਨਿਆਣਾ ਪਾਓ ਨਾ ਪਾਓ ਕੋਈ ਚੱਕਰ ਨਹੀਂ।
ਠੀਕ ਆ ਬਾਈ ਕਹਿੰਦਾ ਚਵਾਈ ਇੱਕ ਨੰਬਰ ਆ, ਬੱਚਾ ਬੱਸੀ ਆ, ਬੱਸੀ ਨੇ ਵੀ ਨਾਲ ਹੀ ਸਾਲ ਤੱਕ ਤਿਆਰ ਹੋ ਜਾਣਾ ਬਾਈ।
ਜਰਸੀ ਦੀ ਬੱਚੀ ਆਈ, ਜਰਸੀ ਦੀ
ਹਾਂ ਬਾਈ ਜਰਸੀ ਦੀ ਬੱਸੀ ਆ। ਬਾਕੀ ਬਾਈ ਮੁੱਲ ਬਾਈ ਨੇ ਕੋਈ ਜਾਇਜ਼ ਨਹੀਂ ਕਰਿਆ, ਬੱਸੀਆਂ ਵਾਲਾ ਮੁੱਲ ਹੀ ਕਰਤਾ ਹਨਾ ਬਾਈ।
ਵੀਰੇ। ਨਿਆਣਾ ਪਾਓ ਨਾ ਪਾਓ ਕੋਈ ਤਾਂ ਵੀ ਨਹੀਂ ਕੋਈ ਦਿੱਕਤ ਹੈਗੀ ਇਹਨੂੰ।
ਲੈ ਬਾਈ ਸਹੀ ਗੱਲ ਆ, ਠੰਡੀ ਸੀ।
ਇੱਕ ਮਾੜਾ ਜਿਹਾ ਇਹਦੇ ਵਿੱਚ ਨਾ ਥੋੜੀਆਂ ਧਾਰਾਂ ਘੱਟ ਨੇ ਆ ਥਣ ਚ।
ਇੱਕ ਥਣ ਚ ਥੋੜੀਆਂ ਧਾਰਾਂ ਘੱਟ ਆ ਬਾਈ ਕਹਿੰਦਾ ਊਂ ਵਧੀਆ।
ਹਾਂਜੀ, ਨਿਆਣਾ ਪਾਓ ਨਾ ਪਾਓ ਕੋਈ ਲੋੜ ਨਹੀਂ ਵੀਰੇ।
ਲੈ ਬਾਈ ਠੰਡੀ ਸੀ, ਸਹੀ ਗੱਲ ਆ, ਫੁੱਲ ਆ।
ਹਾਂਜੀ ਹਾਂਜੀ,
ਇਹਦਾ ਮੁੱਲ ਜਾਇਜ਼ ਆ ਬਾਈ ਕਹਿੰਦਾ 40,000 ਦੀ ਦੇ ਦਾਂਗੇ।
40,000 ਰੁਪਇਆ ਮੁੱਲ ਆਈ ਵੀਰੇ, ਆਫਰ ਹੀ ਆ ਇਹਦਾ ਤਾਂ।
ਲੈ ਬਾਈ ਆਫਰ ਹੀ ਆ।
ਹਾਂਜੀ,
ਅੱਗੇ ਬਾਈ ਲਾਸਟ ਤੇ 4 ਨੰਬਰ।
ਇਹ ਵੀ ਪਹਿਲਾ ਸੂਆ ਸੂਈ ਆਈ।
ਠੀਕ ਆ।
ਹਾਂਜੀ,
ਇਹਨੂੰ ਕਿੰਨਾ ਟਾਈਮ ਹੋ ਗਿਆ ਵੀਰੇ ਸੂਈ ਨੂੰ?
ਇਹਨੂੰ ਹੋ ਗਈ 15 ਦਿਨ। ਇਹਦੀ HF ਬੱਚੀ ਆਈ।
ਠੀਕ ਆ, HF ਬੱਸੀ ਆ ਇਹਦੀ।
ਹਾਂਜੀ
ਲਿਆ ਭਰਾ ਕੋਈ ਗੱਲ ਨਹੀਂ, ਬਾਹਰ ਕੱਢ ਲਿਆ। ਅੱਡਰੇ ਦਾ ਵੀ ਬਹੁਤ ਕਮਾਲ ਦਾ ਯਾਰ। ਇਹਦੇ ਥੱਲੇ ਕਿੰਨਾ ਕੁ ਦੁੱਧ ਹਾਜ਼ਰ ਆ ਵੀਰੇ?
ਹਾਂਜੀ, ਇਹਦਾ ਵੀ ਇੰਨੇ 13-14 ਕਿਲੋ ਚੋ ਕੇ ਲਿਆਈ ਦੀ ਜੀ।
ਠੀਕ ਆ ਬਾਈ ਕਹਿੰਦਾ 13-14 ਲੀਟਰ ਇਹਦਾ ਵੀ ਚੋਕੇ ਲਿਆਏ ਸੀ।
ਹਾਂਜੀ ਵੀਰੇ,
ਹੁਣ ਇਸ ਟਾਈਮ ਬਾਈ ਕੰਡੇ ਵਾਲਾ ਕਿੰਨਾ ਕੁ ਰੈਡੀ?
ਹੁਣ ਵੀ ਇੰਨਾ ਕੀ ਹੋਊਗਾ ਜੀ, 13 ਕਿਲੋ ਹੋ ਸਕਦਾ ਜੀ।
ਠੀਕ ਆ ਬਾਈ।
ਆਪਣੇ ਕੋਲ ਹੁਣੀ ਆਈਆਂ ਨੇ ਬੱਚੀਆਂ ਇਹ।
ਉਹ ਕਰਮ ਵਾਲੀ ਗੋਲ ਮਟੋਲ ਪਈ ਆ ਹਨਾ, ਕੱਦ ਵੇਟ ਬਹੁਤ ਆ ਯਾਰ।
ਹਾਂਜੀ ਵੀਰੇ, ਫੁੱਲ ਕੱਦ ਆਈ,
ਹਾਂ ਰਾਜੀ ਰੂਜੀ ਕਰਮ ਵਾਲੀ ਫੁੱਲ ਆ।
ਬਰੀਡ ਚ ਹੀ ਪੈਂਦੀ ਹੈ ਜੀ ਬੱਚੀ।
ਹਾਂ ਵੀਰੇ HF breed ਚ ਪੈ ਜਾਂਦੀ ਆ। ਧਾਰ ਧੂਰ ਕਿਵੇਂ ਆ ਬਾਈ?
ਧਾਰ ਵਧੀਆ ਮੋਟੀ ਧਾਰ ਆਈ।
ਲੈ ਬਾਈ ਥਣ ਚੈੱਕ ਕਰ ਲਾ, ਮੁੱਠੀ ਵਾਲਾ ਥਣ ਆ, ਚਾਰੇ ਥਣ ਨਿਖੜਵੇਂ ਤੇ ਪੂਰੇ ਵਿੱਥੀ ਤੇ ਆ। ਬਾਕੀ ਬਾਈ ਨੇ ਦੱਸ ਦਿੱਤਾ ਠੰਡੀ ਸੀਲ ਫੁੱਲ ਆ, ਬੱਚਾ ਵੱਸੀ ਮਗਰ ਆ ਤੇ ਵੱਸੀ ਵੀ ਬਹੁਤ ਕਮਾਲ ਦੀ ਦਿੱਤੀ ਆ ਕਰਮ ਵਾਲੀ ਨੇ।
ਹਾਂਜੀ ਵੀਰੇ,
ਇਹਦਾ ਬਾਈ ਫਿਰ ਅੱਜ ਨਵਦੀਪ ਕੀ ਮੁੱਲ ਆ?
ਇਹਦਾ ਵੀ 40,000 ਹੈ ਜੀ।
ਲੈ ਬਾਈ 40,000 ਹੀ ਇਹਦਾ ਗਾ। ਤੇ ਜੇ ਕੋਈ ਜੋੜਾ ਇਕੱਠੀ ਲੈ ਗਿਆ?
ਹਾਂਜੀ, ਮਾਨਤਾਨ ਕਰ ਦਾਂਗੇ ਚਲੋ ਜੀ।
ਠੀਕ ਹਾਂ
ਬਾਕੀ ਇਹ ਚਾਰੇ ਗਾਵਾਂ ਲੈਂਦਾ ਜੀ, ਆਪਾਂ ਉਹ ਖੁਰਲੀ ਫ੍ਰੀ ਦੇ ਦਾਂਗੇ। ਇਹ ਗਾਵਾਂ ਇਕੱਠੀਆਂ ਲੈਂਦਾ ਜੀ, ਆ ਖੁਰਲੀ ਨਾਲ ਫ੍ਰੀ ਦੇ ਦਾਂਗੇ।
ਲੈ ਬਾਈ ਇਹ ਫਿਰ ਬਣਵਾਈ ਸੀ ਵੀਰੇ ਲੱਕੜ ਦੀ ਕਿ ਘਰੇ ਤਿਆਰ ਕਰਾਈ ਆ?
ਹਾਂਜੀ ਹਾਂਜੀ, ਇਹ ਬਣਵਾਈ ਦੀ।
ਠੀਕ ਆ ਵੀਰੇ,
ਹਾਂਜੀ ਵੀਰੇ, ਰੁੜਦੀ ਹੈਗੀ ਖੁਰਲੀ ਇਹ, ਜਿਵੇਂ ਮਰਜ਼ੀ ਲਈ ਫਿਰੋ।
ਠੀਕ ਆ। ਲੈ ਬਾਈ ਜਿਵੇਂ ਮਰਜ਼ੀ ਲਈ ਫਿਰੋ ਤੇ ਕੱਖ ਵੀ ਜਿੰਨੇ ਮਰਜ਼ੀ ਪਾ ਦਿਓ ਹਨਾ।
ਹਾਂਜੀ ਹਾਂਜੀ ਵੀਰੇ, ਜਿਵੇਂ ਮਰਜ਼ੀ ਕੱਖ ਪਾ ਦਿਓ, ਧੁੱਪੇ ਛਾਵੇਂ ਪਸ਼ੂ ਜਿਵੇਂ ਮਰਜ਼ੀ ਕਰ ਦਿਓ।
ਬਾਈ ਕਹਿੰਦਾ ਜੇ ਮਤਲਬ ਕੋਈ ਚਾਰੇ ਵਹਿੜਾਂ ਇਕੱਠੀਆਂ ਲਊਗਾ ਤਾਂ ਆਪਾਂ ਖੁਰਲੀ ਫ੍ਰੀ ਦੇਵਾਂਗੇ।
ਹਾਂਜੀ ਹਾਂਜੀ ਵੀਰੇ।
ਬਾਈ ਕੋਲੇ ਨਗ ਸੀਗੇ ਬਾਈ ਚਾਰ, ਆਪਾਂ ਚਾਰ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਚਾਰਾਂ 'ਚ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਆ ਜੀ। ਹਜੇ ਬਾਕੀ ਕੱਚੀਆਂ ਗੀਆਂ ਦੋ, ਇਹ ਵੀ ਬਹੁਤ ਚੰਗੀਆਂ ਨੇ, ਦੇਖ ਲਓ ਬਾਈ, ਬਹੁਤ ਟੌਪ ਦਾ ਨਗੀਨਾ।
ਹਾਂਜੀ, ਆਹ ਜਰਸੀ ਦਿਖਾ ਦਿਓ, ਜਰਸੀ ਬਹੁਤ ਵਧੀਆ ਨਗੀਨਾ ਪੀਸ ਹੀ ਆ।
ਸਹੀ ਗੱਲ ਆ ਬਾਈ, ਹਜੇ ਬੱਚਿਆਂ 'ਚ ਹੀ ਆਉਂਦੀ ਆ ਕਰਮ ਵਾਲੀ।
ਹਾਂਜੀ, ਬੱਚਾ ਆਈ ਹੈ ਇਹਦਾ ਦੋ।
ਤੇ ਵੀਡੀਓ ਨੂੰ ਦੇਖਣ ਲਈ ਬਾਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।